ਸੀ ਆਪਾਂ ਮੋਗਾ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਸਭ ਤੋਂ ਪਹਿਲਾ ਟਰੈਕਟਰ ਹੈਗਾ ਆਈਸਰ, ਦੋ ਹਜ਼ਾਰ ਬਾਈ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ। ਨਾਲ ਹੀ ਹੈਗਾ ਉਨਾਹਠ ਗਿਆਰਾਂ, ਨੜਿਨਵੇਂ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ। ਅਗਲੇ ਪਿਛਲੇ ਟਾਇਰ ਇੱਕਦਮ ਨਵੇਂ, ਸੋਲਾਂ ਦੇ ਟਾਇਰਾਂ ਦੇ ਵਿੱਚ ਆ। ਨਾਲ ਹੀ ਹੈਗਾ ਸਟੈਂਡਰਡ ਦੋ ਹਜ਼ਾਰ ਪੰਜ ਮਾਡਲ, ਡੇਢ ਲੱਖ ਰੁਪਏ ਡਿਮਾਂਡ, ਤਿੰਨ ਸੌ ਪੰਤਾਲੀ। ਅਗਲੇ ਪੈਸੇ ਤੀਹ ਪੈਸੇ ਟਾਇਰ, ਪਿਛਲੇ ਤੀਹ ਪੈਸੇ ਟਾਇਰ। ਨਾਲ ਹੀ ਹੈਗਾ ਸੋਨਾਲੀਕਾ ਡੀ I ਸੱਠ ਆਰ ਐਕਸ, ਸੋਲਾਂ ਟਾਇਰਾਂ ਦੇ ਵਿੱਚ, ਬਹੁਤ ਵਧੀਆ ਕੰਡੀਸ਼ਨ ਆ, ਬਾਰਾਂ ਮਾਡਲ ਆ, ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ। ਨਾਲ ਹੀ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਥ੍ਰੀ ਇੰਟਰਨੈਸ਼ਨਲ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਅਗਲੇ ਟਾਇਰ ਸੋਲਾਂ ਦੇ, ਅਗਲੇ ਚਾਲੀ ਪੈਸੇ ਪਏ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਆ ਗਿਆ ਸੋਨਾਲੀਕਾ ਉੱਨੀ ਸੌ ਨੜਿਨਵੇਂ ਮਾਡਲ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ। ਤੇ ਅਪੋਲੋ ਦੇ ਟਾਇਰ ਅਗਲੇ ਵੀ ਜਮਾਂ ਨਵੇਂ ਆ। ਇਦੋਂ ਆ ਗਿਆ ਵਾ ਦੋ ਹਜ਼ਾਰ ਨੌ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਮੈਸੀ ਬਵੰਜਾ ਪੰਤਾਲੀ ਡੀ I। ਨਾਲ ਹੀ ਹੈਗਾ ਜੌਂਡੀਅਰ ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ, ਪੀਵੀ ਨੰਬਰ ਆ ਪੰਜਾਹ ਇਕਿਆਲੀ ਸੀ। ਨਾਲ ਹੀ ਹੈਗਾ ਮਹਿੰਦਰਾ ਦੋ ਸੌ ਪਝੱਤਰ ਡੀ I, ਨੜਿਨਵੇਂ ਮਾਡਲ ਆ, ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਪਿਛਲੇ ਟਾਇਰ ਬਾਰਾਂ ਦੇ ਜਮਾਂ ਨਵੇਂ, ਅਗਲੇ ਚਾਲੀ ਕੁ ਪੈਸੇ ਹੈਗੇ ਆ। ਅੱਗੇ ਆ ਗਿਆ ਵਾ ਨਿਊ ਹਾਲੈਂਡ ਪਚਵੰਜਾ ਸੌ ਤੇ ਅਗਲੇ ਟਾਇਰ ਸੋਲਾਂ ਦੇ, ਬਾਰਾਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਇੱਕਦਮ ਨਵੀਂ ਆ, ਨੱਬੇ ਪਰਸੈਂਟ ਟਾਇਰ ਪਏ ਆ। ਨਾਲ ਹੀ ਆ ਫਾਰਮ ਟਰੈਕ ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ। ਨੰਬਰ ਨਾਲ ਦੀ ਨਾਲ ਪੀਵੀ ਨੰਬਰ ਆ ਸਾਰੇ, ਜਿਹੜਾ ਹਰਿਆਣਾ ਨੰਬਰ ਉਹ ਤੁਹਾਨੂੰ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸਿਆ ਹੈ। ਈ ਪੀ ਆਈ ਇਕਿਆਲੀ ਨੰਬਰ ਆ ਫਾਰਮ ਟਰੈਕ। ਪਿਛਲੇ ਟਾਇਰ ਤੇਰਾਂ ਦੇ ਆ, ਅਗਲੇ ਵੀ ਚਾਲੀ ਪੈਸੇ ਹੈਗੇ ਆ ਤੇ ਛੇ ਨੰਬਰ ਅਗਲੇ ਆ। ਨਾਲ ਹੀ ਹੈਗਾ ਤਰਵੰਜਾ ਦਸ, ਦੋ ਹਜ਼ਾਰ ਨੌ ਮਾਡਲ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ, ਟੌਪ ਮਾਡਲ ਆ, ਪਾਵਰ ਸਟੀਅਰਿੰਗ ਦੇ ਨਾਲ ਦੇਖ ਲਓ। ਨਾਲ ਹੀ ਹੈਗਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ I, ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ, ਪੀਬੀ ਨੰਬਰ। ਅਗਲੇ ਪਿਛਲੇ ਟਾਇਰ ਜਮਾਂ ਨਵੇਂ ਆ। ਨਾਲ ਹੀ ਹੈਗਾ ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ, ਬਾਹਰ ਪੰਪ ਵਾਲਾ ਟਰੈਕਟਰ ਆ। ਤੇ ਅੱਗੇ ਹੈਗਾ ਈ ਪੀ ਆਈ ਸੱਠ ਫਾਰਮ ਟਰੈਕ, ਅਗਲੇ ਟਾਇਰ ਵੀ ਨਵੇਂ ਤੇ ਪਿਛਲੇ ਸੋਲਾਂ ਦੇ, ਤੇ ਮਾਡਲ ਹੈਗਾ ਦੋ ਹਜ਼ਾਰ ਨੌ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਸਤਾਰਾਂ ਮਾਡਲ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਅਗਲੇ ਪਿਛਲੇ ਟਾਇਰ ਬਹੁਤ ਵਧੀਆ ਕੰਡੀਸ਼ਨ ਦੇ। ਨਾਲ ਹੀ ਸੋਨਾਲੀਕਾ ਸਵਰਾਜ ਅੱਠ ਸੌ ਪਚਵੰਜਾ, ਚੌਦਾਂ ਮਾਡਲ ਤੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਅਗਲੇ ਪਿਛਲੇ ਜਮਾਂ ਨੱਬੇ ਪੈਸੇ ਟਾਇਰ, ਬਹੁਤ ਵਧੀਆ ਕੰਡੀਸ਼ਨ ਆ, ਪਾਵਰ ਸਟੀਅਰਿੰਗ ਦੇ ਨਾਲ। ਫਾਰਮ ਟਰੈਕ ਆ ਗਿਆ, ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਡਿਮਾਂਡ ਹੈਗੀ ਆ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ। ਤੇ ਨਾਲ ਪੈਂਤੀ ਗਿਆਰਾਂ ਪੈਂਤੀ ਗਿਆਰਾਂ ਚੁਰਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਬਾਪੂ ਉੱਪਰ ਬੈਠਾ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਆ ਗਿਆ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਨੱਬੇ ਪਰਸੈਂਟ ਟਾਇਰ ਆ, ਪਾਵਰ ਸਟੀਅਰਿੰਗ ਦੇ ਨਾਲ। ਅੱਠ ਸੌ ਪਚਵੰਜਾ ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ। ਤੇ ਬਿਨਾਂ ਪਾਵਰ ਸਟੀਅਰਿੰਗ ਤੋਂ, ਪੰਪ ਬਾਹਰ ਆ, ਪੰਪ ਵਾਲਾ ਮਾਡਲ ਦੋ ਹਜ਼ਾਰ ਦੋ ਮਾਡਲ ਆ। ਅੱਗੇ ਹੈਗਾ ਸੋਨਾਲੀਕਾ ਸੀ ਆਈ ਪੈਂਤੀ ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ। ਫਾਰਮ ਟਰੈਕ ਸੱਠ ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਅੱਗੇ ਆ ਗਿਆ ਵਾ ਦੋ ਹਜ਼ਾਰ ਚਾਰ ਮਾਡਲ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ। ਨਾਲ ਹੀ ਆ ਗਿਆ ਚਾਰ ਸੌ ਪਝੱਤਰ ਡੀ ਆਈ ਦੋ ਹਜ਼ਾਰ ਮਾਡਲ, ਇੱਕ ਲੱਖ ਤੇ ਅਠੱਤਰ ਆ। ਅਗਲੇ ਟਾਇਰ ਜਮਾਂ ਨਵੇਂ, ਅਗਲੇ ਟਾਇਰ ਜਮਾਂ ਨਵੇਂ ਕੰਡੀਸ਼ਨ ਦੇ ਆ, ਪਿਛਲੇ ਬਾਰਾਂ ਦੇ ਆ। ਤੇ ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ, ਤੇਰਾਂ ਟਾਇਰਾਂ ਦੇ ਵਿੱਚ। ਅੱਗੇ ਫਾਰਮ ਟਰੈਕ ਉੱਨੀ ਸੌ ਸਤਾਨਵੇਂ ਮਾਡਲ, ਇੱਕ ਲੱਖ ਤੇ ਸਤਾਹਠ ਹਜ਼ਾਰ ਰੁਪਏ ਡਿਮਾਂਡ, ਡਬਲ ਕਲੱਚ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਸੌਦਾ ਹੋ ਰਿਹਾ। ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ ਡਿਮਾਂਡ ਹੈਗੀ ਆ। ਸੋਨਾ ਸਵਰਾਜ ਬਹੁਤ ਵਧੀਆ ਕੰਡੀਸ਼ਨ ਦਾ, ਬਹੁਤ ਸਾਫ ਟਰੈਕਟਰ ਪਿਆ। ਐਮ ਆਰ ਐਫ ਤੇ ਪਿਛਲੇ ਟਾਇਰ ਵੀ ਨਵੇਂ ਤੇ ਅਗਲੇ ਵੀ ਨਵੇਂ। ਇਹ ਤੋਂ ਅੱਗੇ ਸੋਨਾਲੀਕਾ ਡੀ ਆਈ ਸੱਤ ਸੌ ਚਾਲੀ ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ। ਨਾਲ ਹੀ ਹੈਗਾ ਦੋ ਹਜ਼ਾਰ ਬਾਈ ਮਾਡਲ ਨਵਾਂ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਬਹੁਤ ਸਾਫ ਦਾ ਟਰੈਕਟਰ ਆ, ਨਵਾਂ ਹੀ ਟਰੈਕਟਰ ਆ, ਪਿਛਲੇ ਸੋਲਾਂ ਟਾਇਰਾਂ ਦਾ। ਮੈਸੀ ਹੈਗਾ ਦੋ ਸੌ ਇਕਿਆਲੀ, ਜੇ ਕਿਸੇ ਵੀਰ ਨੇ ਤਿਆਰ ਕਰਾਉਣਾ ਹੋਵੇ। ਇਹਦੀ ਡਿਮਾਂਡ ਹੈਗੀ ਹੈ ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ। ਆਰ ਐਕਸ ਸੱਠ ਸੋਨਾਲੀਕਾ ਗਿਆਰਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ। ਅਗਲੇ ਟਾਇਰ ਹੈਗੇ ਆ ਪੰਜਾਹ ਪੈਸੇ, ਪਿਛਲੇ ਹੈਗੇ ਆ ਸੱਤਰ ਤੋਂ ਅੱਸੀ ਪੈਸੇ ਨੇਰ। ਨਾਲ ਹੀ ਆ ਗਿਆ ਵਾ ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਿਆ ਅਰਜਨ। ਨਾਲ ਹੀ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ, ਬਹੁਤ ਵਧੀਆ ਕੰਡੀਸ਼ਨ ਟਰੈਕਟਰ। ਨਾਲ ਹੀ ਹੈਗਾ ਅਰਜਨ ਛੇ ਸੌ ਪੰਜ ਨੋਵੋ ਤੇ ਸੋਲਾਂ ਮਾਡਲ ਆ ਵੀਰ ਮੇਰੇ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਦੋ ਹਜ਼ਾਰ ਪੰਜ ਮਾਡਲ ਤੇ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਿਆ ਡਿਮਾਂਡ। ਇਹਦੇ ਪਿਛਲੇ ਟਾਇਰ ਹੈਗੇ ਆ ਪੈਂਤੀ ਪੈਸੇ, ਜਮਾਂ ਕਸੇ ਆ, ਕੰਮ ਚਲਾਊ ਹੈਗੇ ਆ ਤੇ ਅਗਲੇ ਟਾਇਰ ਵਧੀਆ ਜਮਾਂ ਨਵੀਂ ਕੰਡੀਸ਼ਨ ਦੇ ਵਿੱਚ ਆ। ਤੇ ਅੱਗੇ ਆ ਗਿਆ ਸੋਨਾਲੀਕਾ ਡੀ ਆਈ ਸੱਠ, ਪੁਰਾਣਾ ਮਾਡਲ ਆ ਤੇ ਨਾਈਲੋਨ ਦੇ ਟਾਇਰ ਆ ਅਗਲੇ, ਦੋ ਹਜ਼ਾਰ ਇੱਕ ਮਾਡਲ, ਢਾਈ ਲੱਖ ਰੁਪਿਆ ਡਿਮਾਂਡ। ਮਹਿੰਦਰਾ ਦੋ ਸੌ ਪਝੱਤਰ ਡੀ ਆਈ, ਮਹਿੰਦਰਾ ਦੋ ਸੌ, ਇਹਦੇ ਰੇਟ ਨਹੀਂ ਲਿਖਿਆ, ਰੇਟ ਤੁਹਾਨੂੰ ਪਤਾ ਕਰ ਦਿੰਦੇ ਆ। ਇਹ ਦੋ ਹਜ਼ਾਰ ਚਾਰ ਮਾਡਲ ਹੈਗਾ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਸੋਨਾਲੀਕਾ। ਤੇ ਇਹ ਤੋਂ ਬਾਅਦ ਆ ਗਿਆ ਮਹਿੰਦਰਾ, ਇਹ ਹੈਗਾ ਨੜਿਨਵੇਂ ਮਾਡਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ।